ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਇੱਕ ਵਾਰ ਜਦੋਂ ਉਸਨੇ ਆਪਣੇ ਖੇਤ ਵਿੱਚ ਫਸਲ ਉਗਾਈ ਤਾਂ ਇੱਕ ਚਿੜੀ ਨੇ ਉਸਦੇ ਖੇਤ ਦੇ ਵਿਚਕਾਰ ਫਸਲ ਵਿੱਚ ਆਪਣਾ ਆਲ੍ਹਣਾ ਬਣਾ ਲਿਆ ਅਤੇ ਦੋ ਆਂਡੇ ਵੀ ਦੇ ਦਿੱਤੇ। ਬਹੁਤ ਜਲਦ ਹੀ ਉਹਨਾਂ ਆਂਡਿਆਂ ਵਿੱਚੋਂ ਚਿੜੀ ਦੇ ਬੱਚੇ ਵੀ ਬਾਹਰ ਆ ਗਏ ਅਤੇ ਆਪਣੀ ਮਾਂ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੇ। ਚਿੜੀ ਚੋਗੇ ਦੀ ਤਲਾਸ਼ ਵਿੱਚ ਹਰ ਰੋਜ਼ ਜੰਗਲ ਜਾਂਦੀ ਸੀ। ਇੱਕ ਦਿਨ ਜਦੋਂ ਉਹ ਜੰਗਲ ਵਿੱਚੋਂ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਉਸਦੇ ਬੱਚੇ ਡਰੇ ਹੋਏ ਨੇ। ਉਸਨੇ ਪੁੱਛਿਆ, ਕੀ ਹੋਇਆ ਬੱਚਿਓ, ਤੁਸੀਂ ਡਰੇ ਹੋਏ ਕਿਉਂ ਹੋ? ਬੱਚਿਆਂ ਨੇ ਕਿਹਾ, ਮਾਂ, ਅੱਜ ਖੇਤ ਵਿੱਚ ਕਿਸਾਨ ਆਇਆ ਸੀ। ਉਸਨੇ ਕਿਹਾ ਕਿ ਕੱਲ੍ਹ ਉਹ ਆਪਣੇ ਬੇਟੇ ਨੂੰ ਫਸਲ ਕੱਟਣ ਲਈ ਭੇਜੇਗਾ। ਮਾਂ, ਅਸੀਂ ਕੀ ਕਰਾਂਗੇ? ਹਲੇ ਤਾਂ ਅਸੀਂ ਉੱਡਣਾ ਵੀ ਨਹੀਂ ਸਿੱਖਿਆ ਹੈ। ਬੱਚਿਆਂ ਦੀ ਗੱਲ ਸੁਣ ਕੇ ਮਾਂ ਨੇ ਕਿਹਾ, ਡਰੋ ਨਾ ਬੱਚਿਓ, ਕੱਲ੍ਹ ਕੋਈ ਵੀ ਫਸਲ ਕੱਟਣ ਦੇ ਲਈ ਨਹੀਂ ਆਵੇਗਾ। ਅਗਲੇ ਦਿਨ ਉਹੀ ਹੋਇਆ ਜੋ ਮਾਂ ਨੇ ਕਿਹਾ ਸੀ, ਕੋਈ ਵੀ ਫਸਲ ਕੱਟਣ ਦੇ ਲਈ ਨਹੀਂ ਆਇਆ। ਉਸ ਤੋਂ ਬਾਅਦ ਵੀ ਕਾਫੀ ਦਿਨ ਐਦਾਂ ਹੀ ਗੁਜ਼ਰ ਗਏ, ਪਰ ਕੋਈ ਵੀ ਫਸਲ ਕੱਟਣ ਲਈ ਨਹੀਂ ਆਇਆ। ਸਭ ਕੁਝ ਸਹੀ ਚੱਲ ਰਿਹਾ ਸੀ। ਚਿੜੀ ਦੇ ਬੱਚੇ ਬਹੁਤ ਖੁਸ਼ ਸਨ। ਇੱਕ ਦਿਨ ਫਿਰ ਜਦੋਂ ਚਿੜੀ ਜੰਗਲ ਵਿੱਚੋਂ ਵਾਪਸ ਆਈ ਤਾਂ ਉਸ ਦੇ ਬੱਚੇ ਫਿਰ ਤੋਂ ਡਰੇ ਹੋਏ ਸਨ। ਚਿੜੀ ਨੇ ਫਿਰ ਉਹਨਾਂ ਦੇ ਡਰ ਦਾ ਕਾਰਨ ਪੁੱਛਿਆ। ਉਹਨਾਂ ਨੇ ਕਿਹਾ, ਮਾਂ, ਅੱਜ ਫਿਰ ਕਿਸਾਨ ਖੇਤ ਵਿੱਚ ਆਇਆ ਸੀ ਅਤੇ ਉਸਨੇ ਕਿਹਾ ਕਿ ਕੱਲ੍ਹ ਉਹ ਮਜ਼ਦੂਰਾਂ ਨੂੰ ਫਸਲ ਕੱਟਣ ਦੇ ਲਈ ਭੇਜੇਗਾ। ਇਹ ਸੁਣਨ ਤੋਂ ਬਾਅਦ ਚਿੜੀ ਫਿਰ ਤੋਂ ਕਹਿੰਦੀ ਹੈ ਕਿ ਡਰੋ ਨਾ ਬੱਚਿਓ, ਕੱਲ੍ਹ ਕੋਈ ਵੀ ਫਸਲ ਕੱਟਣ ਲਈ ਨਹੀਂ ਆਵੇਗਾ। ਅਗਲੇ ਦਿਨ ਉਹੀ ਹੋਇਆ ਜੋ ਚਿੜੀ ਨੇ ਕਿਹਾ ਸੀ, ਕੋਈ ਵੀ ਉੱਥੇ ਫਸਲ ਕੱਟਣ ਲਈ ਨਹੀਂ ਆਇਆ। ਫਿਰ ਕਾਫੀ ਦਿਨ ਐਦਾਂ ਹੀ ਬੀਤ ਜਾਂਦੇ ਹਨ। ਇੱਕ ਦਿਨ ਫਿਰ ਜਦੋਂ ਚਿੜੀ ਜੰਗਲ ਤੋਂ ਵਾਪਸ ਆਈ ਤਾਂ ਉਸ ਦੇ ਬੱਚਿਆਂ ਨੇ ਕਿਹਾ, ਮਾਂ, ਅੱਜ ਕਿਸਾਨ ਫਿਰ ਖੇਤ ਵਿੱਚ ਆਇਆ ਸੀ ਅਤੇ ਉਹ ਫਿਰ ਤੋਂ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ, ਪਰ ਸਾਨੂੰ ਪਤਾ ਹੈ ਕਿ ਕੋਈ ਵੀ ਫਸਲ ਕੱਟਣ ਲਈ ਨਹੀਂ ਆਉਣ ਵਾਲਾ। ਮਾਂ ਚਿੜੀ ਨੇ ਕਿਹਾ, ਪੂਰੀ ਗੱਲ ਦੱਸੋ ਬੱਚਿਓ। ਤਾਂ ਬੱਚਿਆਂ ਨੇ ਕਿਹਾ, ਮਾਂ, ਅੱਜ ਕਿਸਾਨ ਫਿਰ ਖੇਤ ਵਿੱਚ ਆਇਆ ਸੀ ਅਤੇ ਉਸਨੇ ਕਿਹਾ ਕਿ ਮੈਂ ਦੂਸਰਿਆਂ ਤੇ ਨਿਰਭਰ ਰਹਿ ਕੇ ਆਪਣਾ ਬਹੁਤ ਸਮਾਂ ਬਰਬਾਦ ਕਰ ਲਿਆ, ਪਰ ਹੁਣ ਮੈਂ ਕੱਲ੍ਹ ਖੁਦ ਆ ਕੇ ਫਸਲ ਕੱਟੂੰਗਾ। ਇਹ ਸੁਣ ਕੇ ਚਿੜੀ ਡਰ ਗਈ ਅਤੇ ਕਿਹਾ, ਬੱਚਿਓ, ਹੁਣ ਸਾਨੂੰ ਇਹ ਜਗ੍ਹਾ ਜਲਦੀ ਤੋਂ ਜਲਦੀ ਛੱਡਣੀ ਪਵੇਗੀ ਅਤੇ ਕਿਸੇ ਹੋਰ ਜਗ੍ਹਾ ਤੇ ਆਪਣਾ ਆਲ੍ਹਣਾ ਬਣਾਉਣਾ ਹੋਵੇਗਾ, ਕਿਉਂਕਿ ਕੱਲ੍ਹ ਕਿਸਾਨ ਫਸਲ ਕੱਟਣ ਲਈ ਜ਼ਰੂਰ ਆਵੇਗਾ। ਬੱਚਿਆਂ ਨੇ ਕਿਹਾ, ਮਾਂ, ਪਰ ਕਿਸਾਨ ਨੇ ਇਸ ਤਰ੍ਹਾਂ ਕਈ ਵਾਰ ਕਿਹਾ ਹੈ ਅਤੇ ਹਰ ਵਾਰ ਕੋਈ ਵੀ ਫਸਲ ਕੱਟਣ ਲਈ ਨਹੀਂ ਆਇਆ। ਤੁਸੀਂ ਇੰਨੇ ਯਕੀਨ ਨਾਲ ਕਿਵੇਂ ਕਹਿ ਰਹੇ ਹੋ ਕਿ ਕੱਲ੍ਹ ਕਿਸਾਨ ਫਸਲ ਕੱਟਣ ਲਈ ਜ਼ਰੂਰ ਆਵੇਗਾ? ਚਿੜੀ ਨੇ ਕਿਹਾ, ਪਹਿਲੀ ਵਾਰ ਕਿਸਾਨ ਫਸਲ ਕਟਾਈ ਦੇ ਲਈ ਆਪਣੇ ਬੇਟੇ ਉੱਪਰ ਨਿਰਭਰ ਸੀ। ਦੂਸਰੀ ਵਾਰ ਕਿਸਾਨ ਫਸਲ ਕਟਾਈ ਦੇ ਲਈ ਮਜ਼ਦੂਰਾਂ ਤੇ ਨਿਰਭਰ ਸੀ ਅਤੇ ਜਦੋਂ ਤੁਸੀਂ ਆਪਣੇ ਕੰਮਾਂ ਲਈ ਦੂਜਿਆਂ ਤੇ ਨਿਰਭਰ ਹੁੰਦੇ ਹੋ ਤਾਂ ਤੁਹਾਡਾ ਕੰਮ ਕਦੇ ਵੀ ਪੂਰਾ ਨਹੀਂ ਹੁੰਦਾ। ਪਰ ਤੀਸਰੀ ਵਾਰ ਜਦੋਂ ਉਸਨੇ ਖੁਦ ਫਸਲ ਕੱਟਣ ਦਾ ਫੈਸਲਾ ਕਰ ਲਿਆ ਤਾਂ ਕੱਲ੍ਹ ਉਹ ਜ਼ਰੂਰ ਆਵੇਗਾ।
ਉਸ ਸਮੇਂ ਤੱਕ ਚਿੜੀ ਦੇ ਬੱਚੇ ਉੱਡਣ ਲਾਇਕ ਹੋ ਗਏ ਸਨ ਅਤੇ ਉਹ ਉੱਥੋਂ ਉੱਡ ਗਏ ਅਤੇ ਕਿਸੇ ਦੂਸਰੀ ਜਗ੍ਹਾ ਆਪਣਾ ਆਲ੍ਹਣਾ ਬਣਾ ਲਿਆ। ਅਗਲੇ ਦਿਨ ਕਿਸਾਨ ਖੇਤ ਵਿੱਚ ਆਇਆ ਅਤੇ ਫਸਲ ਦੀ ਕਟਾਈ ਸ਼ੁਰੂ ਕਰ ਦਿੱਤੀ। ਦੋਸਤੋ, ਜੋ ਇਨਸਾਨ ਦੂਸਰਿਆਂ ਤੇ ਨਿਰਭਰ ਰਹਿੰਦਾ ਹੈ, ਉਸ ਦਾ ਕੰਮ ਕਦੇ ਵੀ ਪੂਰਾ ਨਹੀਂ ਹੁੰਦਾ। ਵਾਸਤਵ ਵਿੱਚ ਉਹ ਇਨਸਾਨ ਆਲਸੀ ਹੈ। ਇਸ ਤਰ੍ਹਾਂ ਦੇ ਇਨਸਾਨ ਨੂੰ ਸਮਾਜ ਵਿੱਚ ਹਮੇਸ਼ਾ ਨਕਾਰਿਆ ਹੀ ਜਾਂਦਾ ਹੈ। ਇਸ ਦਾ ਇਹ ਮਤਲਬ ਨਹੀਂ ਹੈ ਕਿ ਸਾਨੂੰ ਦੂਸਰਿਆਂ ਦੀ ਸਹਾਇਤਾ ਨਹੀਂ ਲੈਣੀ ਚਾਹੀਦੀ। ਦੂਸਰਿਆਂ ਤੋਂ ਸਹਾਇਤਾ ਲੈਣ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਦੂਸਰਿਆਂ ਉੱਪਰ ਨਿਰਭਰ ਹੋ ਜਾਣਾ ਇਹ ਗਲਤ ਹੈ। ਜੇਕਰ ਤੁਸੀਂ ਆਪਣੇ ਕੰਮ ਨੂੰ ਚੰਗੇ ਤਰੀਕੇ ਨਾਲ ਅਤੇ ਨਿਸ਼ਚਿਤ ਸਮੇਂ ਵਿੱਚ ਕਰਨਾ ਚਾਹੁੰਦੇ ਹੋ, ਤਾਂ ਸਹੀ ਇਹੀ ਹੈ ਕਿ ਉਸ ਕੰਮ ਨੂੰ ਤੁਸੀਂ ਖੁਦ ਹੀ ਕਰੋ। ਆਪਣਾ ਕੰਮ ਖੁਦ ਕਰਨ ਦੀ ਆਦਤ ਤੁਹਾਨੂੰ ਸਵੈਮਾਨੀ ਬਣਾਉਂਦੀ ਹੈ ਅਤੇ ਇੱਕ ਸਵੈਮਾਨੀ ਇਨਸਾਨ ਦਾ ਸਨਮਾਨ ਸਾਰਾ ਸਮਾਜ ਕਰਦਾ ਹੈ। ਦੋਸਤੋ, ਤੁਹਾਨੂੰ ਸਕਾਰਾਤਮਕ ਬਣਾਈ ਰੱਖਣ ਦੀ ਸਾਡੀ ਕੋਸ਼ਿਸ਼ ਨੂੰ ਲਾਈਕ ਅਤੇ ਸ਼ੇਅਰ ਕਰਕੇ ਜ਼ਰੂਰ ਸਪੋਰਟ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।